ਬਾਹਰ ਜਾ ਕਰ ਲੋ ਫੇਰ ਹੀ।
ਬਾਹਾਂ ਨਹੀਂ ਕਰਨ ਦੇ ਤੁਸੀਂ।
ਮੈਨੇਜਰ ਮੁਰਦਾਬਾਦ, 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 ਮੈਨੇਜਰ ਮੁਰਦਾਬਾਦ, ਮੁਰਦਾਬਾਦ। ਬਾਹਰ ਦੇ ਠੇਕੇਦਾਰਾਂ ਕੋਲ ਪੈਸੇ ਲੈਂਦਾ ਤੇ ਤਾਂ ਬੋਲੀ ਕਰਾਉਂਦਾ। ਬੋਲੀ ਸਾਹਿਬ ਦਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੋਰ ਦੱਸੋ ਇਹ ਕੌਣ ਠੇਕੇਦਾਰ ਬਾਹਰ ਸੱਦ ਕੇ ਇਹਨਾਂ ਗਰੀਬਾਂ ਬੰਦਿਆਂ ਦੇ ਕੋਲੋਂ ਬੋਲੀ ਕਰਾਉ ਆਂਦੇ ਨੇ, ਬਾਹਰ ਦੇ ਬੰਦੇ ਨੂੰ ਬੋਲੀ ਦੇਣੀ ਆ। ਆ ਜਿਹੜੇ ਪੈਂਤੀ ਪੈਂਤੀ ਸਾਲ ਤੋਂ ਪਰਚੀਆਂ ਕਟਾਉਂਦੇ ਆ, ਇਹ ਬੁਰੇ ਲੱਗਦੇ ਆ। ਮੈਨੇਜਰ ਨੇ ਫੋਨ ਕਰਕੇ ਬਾਹਰੋਂ ਠੇਕੇਦਾਰ ਸੱਦੇ ਆ। ਅਸੀਂ ਬਾਹਰ ਦੇ ਠੇਕੇਦਾਰਾਂ ਨੂੰ ਠੇਕਾ ਨਹੀਂ ਲੈਣ ਦੇਣਾ। ਆ ਸਾਡੀਆਂ ਆ ਭੈਣਾਂ ਧੀਆਂ ਸਾਡੀਆਂ ਇਹੋ ਰਹਿਣਗੀਆਂ, ਠੀਕ ਆ? ਇਹ ਕਰਮੂ ਵਾਲੇ ਨੂੰ ਹੁਣ ਨਹੀਂ ਮਿਲਦੇ ਪੈਸੇ।
ਮੈਂ ਨਾਰਾ ਨਾਰੇ।
ਠੀਕ ਹੈ? ਕਰਮੂ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੌਲੀ ਸਾਹਿਬ ਦਾ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਮੂ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਖੁੱਲਣੀਆਂ ਦੁਕਾਨਾਂ।
ਇਹ ਗਲ ਪੈਣ ਆਏ ਜੀ ਹੁਣ ਆਪਣੇ ਗਾਲ ਸ਼੍ਰੋਮਣੀ ਕਮੇਟੀ ਵਾਲੇ ਗਲ ਪੈਣ ਆਏ ਜੇ ਆਪ ਸਾਡੇ। ਠੀਕ ਹੈ, ਹੋਰ ਕਾਹਦਾ ਕਰਕੇ ਆਏ ਜੇ ਤੁਸੀਂ? ਕਾਹਦਾ ਕਰਕੇ ਆਏ ਜੇ? ਕਾਹਦਾ ਕਰਕੇ ਆਏ ਜੇ?
ਵੋਟਾਂ ਪਈਆਂ ਅਸੀਂ ਤੁਹਾਨੂੰ ਤੇ
ਬਾਬਾ ਜੀ ਆ ਬੜੇ
ਇੱਕ ਮਿੰਟ ਪ੍ਰਧਾਨ ਜੀ, ਬੇਨਤੀ ਆ, ਸਾਡੇ ਜਿਹੜੀਆਂ ਬੀਬੀਆਂ ਪੰਦਰਾਂ ਟੱਬਰ ਆ ਜੀ, ਪੰਦਰਾਂ ਟੱਬਰ, ਦਸ ਦਸ ਅੱਠ ਅੱਠ ਬੱਚੇ ਇਹਨਾਂ ਦੇ। ਠੀਕ ਹੈ। ਇਹ ਤੀਹ ਸਾਲ ਤੋਂ ਇੱਥੇ ਗੁਰਦੁਆਰਾ ਸਾਹਿਬ ਉਸੇ ਫੜੀਆਂ ਦੇ ਵਿੱਚ ਰਹਿੰਦੇ, ਕੋਈ ਦੁਕਾਨ ਨਹੀਂ ਤੁਹਾਡੀ। ਠੀਕ ਹੈ। ਤੇ ਅੱਜ ਜਿਹੜਾ ਠੇਕੇਦਾਰ ਜਿਹਦੀ ਗੱਲ ਕਰਦੇ ਤੁਸੀਂ ਬਾਹਰੋਂ, ਸਾਨੂੰ ਪਤਾ ਨੇ ਬਾਹਰੋਂ ਬੰਦੇ ਘੱਲ ਕੇ ਉਹਨੇ ਬੋਲੀ ਚੜਾ ਦੇਣੀ ਹੈ, ਜਿੱਥੇ ਕਿ ਦਸ ਹਜ਼ਾਰ ਹਜ਼ਾਰ ਰੁਪਈਆ ਇਹ ਫੜੀ ਵਾਲਾ ਇੱਕ ਸਿਰਫ ਦਸ ਦਸ ਰੁਪਈਏ ਤੇਰੇ ਕੜੇ ਵੇਚਦੀਆਂ ਦੇ ਪਿੱਛੇ ਵਾਲੇ ਨਿਆਣੇ ਬਾਜ।
ਕੱਢ ਸਕਦੇ।
ਉਹ ਆਂਦਾ ਮੈਂ ਵੀਹ ਲੱਖ ਤੱਕ ਬੋਲੀ ਕਰੂੰਗਾ।
ਉਹ ਇੰਨਾ ਇੰਨਾ ਅਫੋਰਡ ਨਹੀਂ ਕਰ ਸਕਦੀਆਂ ਬੀਬੀਆਂ ਸਾਰੀਆਂ। ਇਹਨਾਂ ਦੀ ਅੱਧੀਆਂ ਬੀਬੀਆਂ ਵਿਧਵਾ। ਵੇਖੋ, ਇਹਨਾਂ ਦੇ ਬੱਚੇ ਕਈਆਂ ਦੇ ਮਰੇ ਹੋਏ, ਕੋਈ ਵਿੱਚ ਇਹਨਾਂ ਦੇ ਬੰਦਾ ਨਹੀਂ ਦੁਕਾਨ ਖੋਲ੍ਹਣ ਤੇ ਬੀਬੀਆਂ ਕੋਲ ਦੁਕਾਨਾਂ ਸਾਰੀਆਂ। ਇਹ ਕਰਕੇ ਮਿਹਰਬਾਨੀ ਕਰਕੇ ਇਹਨਾਂ ਨੂੰ ਤੁਸੀਂ ਬੋਲੀ ਤੇ ਛੱਡ ਦਿਓ, ਇਹਨਾਂ ਨੂੰ ਦੇ ਦਿਓ ਕਿਸੇ।
ਹੁਣ ਮੇਰੀ ਗੱਲ ਸੁਣੋ।
ਹਾਂਜੀ।
ਸਾਡੀ ਹੁਣ ਗੱਲ ਸੁਣੋ, ਬਹਿ ਕੇ ਸੁਣੋ। ਸੁਣੋ ਯਾਰ, ਇੱਕ ਮਿੰਟ ਗੱਲ ਸੁਣੋ।
ਸਾਰੀ ਗੱਲ ਨਹੀਂ ਸਮਝ ਆਉਂਦੀ ਉਹ
ਗੱਲ ਸੁਣੋ ਇੱਕ ਮਿੰਟ ਭਾਜੀ, ਇੱਕ ਮਿੰਟ। ਸਰਪੰਚ ਸਾਹਿਬ ਨੇ ਮੈਨੂੰ ਆਖਿਆ ਸਾਨੂੰ ਟਾਈਮ ਦੇ ਦਿਓ, ਅਸੀਂ ਪ੍ਰਧਾਨ ਨਾਲ ਗੱਲ ਕਰ ਲਾਂਗੇ, ਅਸੀਂ ਬੋਲੀ ਕੈਂਸਲ ਕਰ ਦੇਣ ਲੱਗੇ ਆ, ਤੁਸੀਂ ਗੱਲ ਕਰੋ। ਗੱਲ ਮੁੱਕੀ ਆਪਣੀ ਹੋ ਗਈ ਬਸ।
ਬੋਲੀ ਹੋਣੀ ਨਹੀਂ ਦੇਣੀ ਜੇ ਪ੍ਰਧਾਨ ਨੂੰ ਮਿਲਣਾ। ਪ੍ਰਧਾਨ ਨੂੰ ਨਹੀਂ ਮਿਲਣਾ। ਇਹਨਾਂ ਨੂੰ ਡਰ ਨਹੀਂ ਹੋਊਗਾ ਰੱਬ ਦਾ? ਸਾਨੂੰ ਬਹੁਤ ਡਰ ਹੈ। ਅਸੀਂ ਉਹਨਾਂ ਦੇ ਬੱਚੇ ਧੋ ਦਈਏ। ਹੈਂ? ਇਹਨਾਂ ਨੂੰ ਚਿਰ ਹੋ ਗਿਆ, ਪੈਂਤੀ ਪੈਂਤੀ ਸਾਲ ਦੀਆਂ ਫੜੀਆਂ ਲਾ ਕੇ ਬੈਠੇ ਹੋ। ਨਵਾਂ ਕੰਮ ਹੈ। ਬਰਾਂਡੇ ਵਾਲਾ ਇਹਨਾਂ ਦੇ ਹੈਵੀ ਹੋ ਗਿਆ। ਇੱਕ ਬਰਾਂਡਾ ਮਹੀਨਾ ਹੋ ਗਿਆ ਜੀ, ਉਹ ਨਹੀਂ ਖਾਲੀ ਹੋਇਆ, ਹਜੇ ਤੱਕ ਨਹੀਂ ਹੋਇਆ।
ਅੱਜ ਕਿਹੜਾ ਕਬਜ਼ਾ ਚੁੱਕ ਲਿਆ ਉਹਨੇ?
ਤੇ ਉਹ ਨਵਾਂ ਕੰਮ ਵਾਲੇ ਬੋਲੀ ਤੇ ਕਰਾਵਾਂਗੇ।
ਉਹ ਕਬਜ਼ਾ ਤਾਂ ਨਹੀਂ ਚੁੱਕਦਾ ਵੀ ਫੇਰ ਬੋਲੀ ਲੈਣੀ।
ਕੋਈ ਗੱਲ ਨਹੀਂ ਹੈ। ਅਸੀਂ ਸਿੱਖ ਕੌਮ ਆ। ਅਸੀਂ ਤੁਹਾਡੇ ਖਿਲਾਫ ਲੜਾਈ ਲੜ ਲਾਂਗੇ, ਪਰ ਗੁਰੂ ਘਰ ਦੇ ਨਾਲ ਨਹੀਂ ਲੜ ਸਕਦੇ।
ਮਨਜ਼ੂਰ ਆ ਜੇ ਤੁਸੀਂ ਕਹਿੰਦੇ।
ਤੁਹਾਡੇ ਕੋਲ ਕਿੱਥੇ ਅਪਰੂਵਲ ਲਿਆ? ਆਏ ਨਹੀਂ ਉਹ, ਆਏ ਨਹੀਂ। ਮੈਂ ਬਾਹਰ ਵਾਲਿਆਂ ਨੂੰ ਨਹੀਂ ਸਾਨੂੰ ਠੇਕਾ ਇੱਥੇ ਨਹੀਂ ਆਇਆ ਕੋਈ। ਤੁਸੀਂ ਇੱਥੇ ਬੁਲਾਓ।
ਵੇਖੋ ਜੀ।
ਬਾਹਰ ਇੱਥੇ ਬੰਦਾ ਦੱਸੋ ਕਿਹੜਾ ਆਇਆ? ਇੱਥੇ ਬੰਦਾ ਦੱਸੋ ਕਿਹੜਾ ਆਇਆ? ਚਾਰ ਬੰਦੇ ਆ ਬੈਠੇ।
ਤੁਹਾਡੀ ਸ਼ਿਕਾਇਤ ਕਰਦੀ ਹੈ, ਤੁਸੀਂ ਕਰਮਾਂ ਸਾਹਿਬ ਜਵਾਬ ਤੇ ਦੇ ਸਕਦੇ ਹੋ ਵੀ ਤਿੰਨ ਵਾਰੀ ਸਾਰੇ
ਸਾਡੇ ਨਿੱਕੇ ਨਿੱਕੇ ਬੱਚੇ ਲੜ ਗਏ ਆ।
ਅਸੀਂ ਨਹੀਂ ਬਾਹਰ ਦੀ ਬੋਲੀ ਦਿੰਦੇ।
ਤੁਹਾਡੇ ਕਹਿਣ ਦੇ ਉੱਤੇ ਤੁਹਾਡੇ ਕਹਿਣ ਦੇ ਉੱਤੇ ਉਹ ਠੇਕੇਦਾਰ ਬੰਦ ਕੀਤਾ, ਸੰਗਤ ਦਾ ਕੰਮ ਹੈ ਸਾਰਾ।
ਮਿਹਰਬਾਨੀ ਤੁਹਾਡੀ, ਧੰਨਵਾਦ ਹੈ ਜੀ, ਬਹੁਤ ਧੰਨਵਾਦ। ਮੈਂ ਕਹਿੰਦਾ ਬੋਲੀ ਕਰਾਓ, ਆਹ ਚਾਰ ਬੰਦੇ ਬੋਲੀ ਕਰਾਓ। ਅਸੀਂ ਕਾਹਦੀ ਕਰ ਲਈ? ਸਾਡੇ ਰਿਸ਼ਤੇਦਾਰ
ਵਡਾਲਾ ਸਾਹਿਬ, ਜੇ ਤੁਸੀਂ ਹੁਣ ਕਰਨਾ ਖਾਲੀ ਕਰਕੇ ਫਿਰ ਉਹਨੂੰ ਬਾਹਰ, ਉਹਨੇ ਸਾਰੇ ਪੰਦਰਾਂ ਦੇ ਪੰਦਰਾਂ ਚੁੱਕ ਕੇ ਬਾਹਰ ਕਰ ਦੇਣੇ, ਉਹਨੇ ਬਾਹਰ ਕਰ ਦੇਣੇ ਆ।
ਹੋਰ ਕਰਾ ਚਾਰ ਬੰਦੇ ਦੇ ਪੈਸੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਇਹ ਸਾਨੂੰ ਮੈਨੇਜਰ ਸਾਹਿਬ ਜੀ ਨੇ ਗੁਰਦੁਆਰੇ ਵੱਲੋਂ ਸਾਰੇ ਮੈਨੇਜਮੈਂਟ ਕਰਕੇ ਉਹਨਾਂ ਨੇ ਇਸ਼ਤਿਹਾਰ ਕੱਢਿਆ, ਓਪਨ ਬੋਲੀ ਰੱਖੀ ਆ। ਉਹਨਾਂ ਸਾਨੂੰ ਸੱਦਿਆ ਵਾ ਵੀ ਅੱਜ ਫਲਾਣੀ ਤਰੀਕ ਨੂੰ ਬੋਲੀ ਇੰਨੇ ਵਜੇ ਹੋਏਗੀ। ਅਸੀਂ ਬੋਲੀ ਦੇਣ ਆਏ ਆ। ਕੁਛ ਜਿਹੜੇ ਵਿੱਚ ਜਿਹੜੇ ਸ਼ੈਤਾਨੀ ਅੰਸ਼ਰ ਹੈਗੇ ਆ, ਉਹ ਜ਼ਿਆਦਾ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਕੋਈ ਵੜੇ ਨਾ, ਕੋਈ ਬਾਹਰੋਂ ਠੇਕੇਦਾਰ ਨਾ ਹੋਵੇ। ਅੱਠ ਦਸ ਸਾਲ ਹੋ ਗਏ ਸਾਨੂੰ ਠੇਕਾ ਲੈਂਦੇ ਨੂੰ, ਕੋਈ ਕਿਰਾਇਆ ਨਹੀਂ ਵਾਧਾ ਪਿਆ ਉਹਨਾਂ ਦਾ। ਉਹ ਸਿਰਫ ਕਹਿੰਦੇ ਆ ਵੀ ਸਾਡੀ ਮਾਲਕੀ ਆ, ਇਹ ਗੁਰਦੁਆਰਾ ਸਾਡਾ ਹੀ ਬਣ ਗਿਆ ਵਾ, ਤਾਂ ਅਸੀਂ ਜੋ ਕਰੀਏ ਕਰਾਂਗੇ। ਅਸੀਂ ਕਿਸੇ ਮੈਂਬਰ ਨੂੰ ਨਹੀਂ ਜਾਣਦੇ, ਕੋਈ ਮੈਨੇਜਰ ਨੂੰ ਨਹੀਂ ਜਾਣਦੇ, ਤੁਸੀਂ ਬੋਲੀ ਦੇਣ ਕਿਉਂ ਆਏ ਜੀ? ਇਸ ਕਰਕੇ ਸਾਡੀ ਜੋ ਇਹਨਾਂ ਨੇ ਸਾਡੀ ਬੇਅਦਬੀ ਕੀਤੀ ਆ ਜਾਂ ਗੁਰੂ ਘਰ ਦੀ ਬੇਅਦਬੀ ਕੀਤੀ ਆ, ਇਹ 'ਤੇ ਸ਼ਲਾਘਾਯੋਗ ਹੈ। ਅਸੀਂ ਇਹਨੂੰ ਇਹ 'ਤੇ ਨਿੰਦਿਆ ਕਰਦੇ ਆ ਵੀ ਸਾਨੂੰ ਇਹਨਾਂ ਨੇ ਬਹੁਤ ਜ਼ਿਆਦਾ, ਸਾਡੇ ਪ੍ਰਧਾਨ ਜੀ ਦੇ ਗਲ ਵੀ ਪਏ ਆ, ਮੋਬਾਇਲ ਵੀ ਖੋਇਆ ਵਾ, ਆਪਣੀ ਕੋਸ਼ਿਸ਼ ਕਰਦੇ ਵੀ ਇਹਨਾਂ ਦੇ ਪੈਸੇ ਵੀ ਖੋਏ ਜਾਣ। ਕੋਈ ਉਹਨਾਂ ਨੂੰ ਨਸ਼ੇ ਪੱਤੇ ਵਾਲੇ ਬੰਦੇ ਵੀ ਲਿਆਂਦੇ ਆ, ਬੀਬੀਆਂ ਸ਼ੈਤਾਨ ਵੀ ਲਿਆਂਦੀਆਂ। ਖਾਸ ਕਰਕੇ ਇਹਨਾਂ ਦੀ ਲੀਡਰ ਜ਼ਿਆਦਾ ਬੀਬੀ ਹੈਗੀ ਮਹਿੰਦਰ ਕੌਰ, ਜਿਹੜੀ ਇਹਨਾਂ ਦਾ ਸਾਰਿਆਂ ਦਾ ਲੀਡਰ ਆ, ਉਹਨੇ ਹੀ ਸਾਰਾ ਕੁਝ ਕੀਤਾ। ਅਸੀਂ ਇਹਦਾ ਇਸ ਕਰਕੇ ਅਸੀਂ ਪਰਚਾ ਕਰਾਵਾਂਗੇ। ਸਾਡੀ ਬੇਇੱਜ਼ਤੀ ਹੋਈ ਆ ਤੇ ਅਸੀਂ ਇਹ ਸਾਨੂੰ ਮੈਨੇਜਰ ਸਾਹਿਬ ਨੇ ਓਪਨ ਇਸ਼ਤਿਹਾਰ ਰੱਖਿਆ, ਸਾਡੇ ਇਕੱਲਿਆਂ ਤੇ ਨਹੀਂ, ਸਾਰਿਆਂ ਤੇ ਰੱਖਿਆ। ਜਿਹੜਾ ਮਰਜ਼ੀ ਆ ਸਕਦਾ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਲੁ- ਲੁਧਿਆਣਿਓਂ ਆਇਆ, ਕੋਈ ਆਨੰਦਪੁਰ ਤੋਂ ਆਇਆ, ਕੋਈ ਅਹ, ਹੋਰ ਕਿਤੋਂ ਆਇਆ। ਕਿਸੇ ਨੂੰ ਕਹਿ ਅਸੀਂ ਕਹਿ ਨਹੀਂ ਕਹਿ ਸਕਦੇ ਕਿਉਂ ਆਇਆ। ਜਿਹੜਾ ਵੱਧ ਚੱਲ ਕੇ ਬੋਲੀ ਦੇ ਦੂ, ਜਿਹਨੂੰ ਕੁਝ ਬਚਦਾ ਉਹ ਨਾ ਬਚਦਾ ਉਹ ਉਹ ਆਪਣੀ ਮਰਜ਼ੀ ਨਾਲ ਕੰਮ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਹਿਬ, ਅੱਜ ਗੁਰਦੁਆਰਾ ਬਾਉਲੀ ਸਾਹਿਬ ਜਿਹੜੀ ਰੱਖੀ ਗਈ ਬੋਲੀ, ਉਹਦੇ ਸੰਬੰਧ ਵਿੱਚ ਕਾਫੀ ਵਿਰੋਧ ਵੀ ਹੋਇਆ, ਧੱਕਾ ਮੁੱਕੀ ਹੋਈ, ਕੀ ਹੈ ਸਾਰਾ ਮਾਮਲਾ?
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਇ ਬਣਾਵੇ। ਆਪਾਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਅਸਥਾਨ ਤੇ ਬੈਠੇ ਹਾਂ। ਅੱਜ ਸਤਾਈ ਤਰੀਕ ਨੂੰ, ਸਤਾਈ ਛੇ ਪੱਚੀ ਨੂੰ ਇਸ ਗੁਰਦੁਆਰਾ ਸਾਹਿਬ ਵੱਲੋਂ ਜਿਹੜੀਆਂ ਆਰਜੀ ਫੜੀਆਂ ਕਾਰ ਪਾਰਕ ਦੇ ਵਿੱਚ ਆ, ਉਹਦੀ ਬੋਲੀ ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਕਰਾਈ ਜਾਂਦੀ ਹੈ, ਉਹਦੀ ਬੋਲੀ ਰੱਖੀ ਸੀ। ਪਿੰਡ ਦੇ ਕੁਝ ਨਗਰ ਨਿਵਾਸੀਆਂ ਵੱਲੋਂ ਤੇ ਇਲਾਕੇ ਜਿਹੜੇ ਬੰਦੇ ਸੀ ਇੱਥੇ ਲੋਕਲ, ਇਹਨਾਂ ਨੇ ਉਹਨਾਂ ਫੜੀਆਂ ਵਾਲੇ ਦੁਕਾਨਦਾਰਾਂ ਨਾਲ ਰਲ ਕੇ ਤੇ ਇੱਥੇ ਹੁੱਲੜਬਾਜ਼ੀ ਕੀਤੀ। ਜਿਹੜੇ ਗੁਰੂ ਘਰ ਇੱਦਾਂ ਦਾ ਨਹੀਂ ਚਾਹੀਦਾ। ਜਿਹੜਾ ਗੁਰੂ ਘਰ ਵਾ, ਬੜਾ ਨਿਮਾਣੇ ਹੋ ਕੇ ਨਿਉ ਕੇ ਆਈਦਾ ਵਾ। ਬਹੁਤ ਮਾੜੀ ਗੱਲ ਆ। ਜੇ ਵੇਖੋ, ਜਦੋਂ ਅਸੀਂ ਕੋਈ ਬੋਲੀ ਰੱਖਦੇ ਹਾਂ, ਅਸੀਂ ਇਕੱਲੇ ਕਿਸੇ ਦੀ ਅੰਦਰ ਖਾਤੇ ਰਸੀਦ ਨਹੀਂ ਕੱਟ ਸਕਦੇ। ਓਪਨ ਬੋਲੀ ਸਾਨੂੰ ਸਾਰਿਆਂ ਨੂੰ ਓਪਨ ਸੱਦਣਾ ਪੈਂਦਾ ਵਾ। ਕੋਈ ਠੇਕੇਦਾਰ ਕਦੋਂ ਦਾ ਹੋਵੇ, ਕੋਈ ਕਦੋਂ ਦਾ ਹੋਵੇ, ਸਾਨੂੰ ਸਭ ਨੂੰ ਦੱਸਣਾ ਪੈਂਦਾ ਵਾ ਕਿ ਇੰਨੀ ਤਰੀਕ ਨੂੰ ਇਸ ਗੁਰਦੁਆਰਾ ਸਾਹਿਬ ਕੇ ਦੁਕਾਨ ਵਾ, ਇਹ ਅਸੀਂ ਠੇਕੇ ਦੇ ਰਹੇ ਹਾਂ, ਆਹ ਜ਼ਮੀਨ ਵਾ, ਇਹ ਠੇਕੇ ਦੇ ਰਹੇ ਹਾਂ, ਜਿਹਦੀ ਬੋਲੀ ਵੱਧ ਉਹ ਲੈ ਜਾਏ, ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਇਹ ਚਾਹੁੰਦੇ ਸੀ ਕਿ ਅੰਦਰ ਵੜ ਕੇ ਜਿਹੜੇ ਆ ਸਾਨੂੰ ਇਸ ਤਰ੍ਹਾਂ ਹੀ ਰਸੀਦ ਸਾਡੀ ਕੱਟੀ ਜਾਵੇ। ਉਹ ਸਾਡੇ ਜਿਹੜੇ ਇਸ ਗੁਰਦੁਆਰਾ ਸਾਹਿਬ ਦੇ ਹਲਕੇ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਉਸ ਗੱਲ ਨੂੰ ਨਕਾਰਤਾ। ਉਹਨਾਂ ਕਿਹਾ ਵੀ ਅੰਦਰ ਵੜ ਕੇ ਨਹੀਂ, ਬੋਲੀ ਓਪਨ ਹੋਊਗੀ, ਸਾਰੇ ਠੇਕੇਦਾਰ ਅੰਦਰ ਹਾਜ਼ਰ ਹੋਣਗੇ ਤੇ ਬੋਲੀ ਹੋਊਗੀ, ਨਹੀਂ ਤੇ ਬੋਲੀ ਕੈਂਸਲ ਕਰ ਦਿੱਤੀ ਗਈ ਹੈ।
ਤੇ ਮੈਮ ਸਾਹਿਬ, ਜਿਹੜੇ ਇੱਕ ਗੁਰਦੁਆਰਾ ਦੇ ਅੰਦਰ ਨਾਅਰੇ ਵੀ ਇਹਨਾਂ ਵੱਲੋਂ ਲਾਏ ਗਏ।
ਇਹ ਤੇ ਵੇਖੋ ਉਹਨਾਂ ਦੀ ਸੋਚ ਵਾ ਨਾ, ਇਹ ਤੇ ਨਿਮਾਣਿਆਂ ਦਾ ਮਾਣ ਵਾ। ਇਹ ਉਹਨਾਂ ਨੂੰ ਘਾਟੇ 'ਚ ਗੱਲ ਜਾਊਗੀ। ਉਹਨਾਂ ਸਾਡੇ ਤੇ ਹਮਲਾ ਨਹੀਂ ਕੀਤਾ, ਅਸੀਂ ਤੇ ਉਹਦੇ ਕੂਕਰ ਵਾਂ, ਉਹਦੇ ਸੇਵਾਦਾਰ ਵਾਂ, ਅਸੀਂ ਪ੍ਰਬੰਧ ਚਲਾਉਣ ਡਏ ਆ। ਇਹ ਉਹਨਾਂ ਗੁਰੂ ਦੇ ਉੱਤੇ ਚੜ੍ਹ ਕੇ ਆਏ, ਅਹਿਮਦ ਸ਼ਾਹ ਅਬਦਾਲੀ ਵੀ, ਮੱਸਾ ਰੰਗੜ ਵੀ ਗੁਰੂ ਤੇ ਚੜ੍ਹ ਕੇ ਆਏ ਸੀ। ਇਹ ਉਹਨਾਂ ਨੇ ਇਹ ਕੰਮ ਕੀਤਾ ਵਾ, ਇਹ ਗੁਰੂ ਉਹਨਾਂ ਨੂੰ ਬਖਸ਼ੂਗਾ ਨਹੀਂ। ਹਾਂਜੀ, ਅਸੀਂ ਵੀ ਕਾਰਵਾਈ ਕਰਾਂਗੇ ਜਿਹੜੀ ਵੀ ਅਧਿਕਾਰੀਆਂ ਦੇ ਨੋਟਿਸ 'ਚ ਵੀ ਲਿਆਂਦਾ ਵਾ, ਹੋਰ ਵੀ ਪ੍ਰਸ਼ਾਸਨ ਦੇ ਵੀ ਨੋਟਿਸ 'ਚ ਲਿਆਵਾਂਗੇ ਤੇ ਇਹਨਾਂ ਦੇ ਜੋ ਵੀ ਕਾਨੂੰਨ ਨਾਲ ਲੜਾਂਗੇ ਇਹਨਾਂ ਨਾਲ। ਜਿਸ ਤਰ੍ਹਾਂ ਉਹ ਕਰਦੇ ਆ ਲੜਬਾਜੀ, ਉੱਦਾਂ ਨਹੀਂ ਕਰਾਂਗੇ, ਨਾ ਹੀ ਲੜਾਂਗੇ, ਨਹੀਂ ਕਾਨੂੰਨ ਨਾਲ ਕਾਰਵਾਈ ਕਰਾਂਗੇ।